ਸਤਿ ਸ੍ਰੀ ਅਕਾਲ ਦੋਸਤੋ, ਮੈਂ ਅੱਜ ਤੁਹਾਨੂੰ ਉਹ ਜਗ੍ਹਾ ਦਿਖਾ ਰਿਹਾ ਹਾਂ ਜਿੱਥੇ ਰਾਤ ਨੂੰ ਭੂਤਾਂ ਰਲ ਮਿਲ ਕੇ ਗਿੱਧਾ ਪਾਉਂਦੀਆਂ ਨੇ। ਬਿੱਲਾ ਤੇ ਲਾਲੀ ਦੋ ਦੋਸਤ ਹੁੰਦੇ ਨੇ ਜੋ ਕਿ 5 ਸਾਲਾਂ ਦੀ ਉਮਰ ਤੋਂ ਹੀ ਇਕੱਠੇ ਖੇਡਦੇ ਨੇ ਤੇ ਇੱਕੋ ਸਕੂਲ ਤੇ ਇੱਕੋ ਜਮਾਤ ਵਿੱਚ ਪੜ੍ਹਦੇ ਹਨ। ਲਾਲੀ ਦੇ ਦੱਸਣ ਮੁਤਾਬਕ ਇੱਕ ਵਾਰੀ ਉਹ ਦੋਵੇਂ ਜਣੇ ਸ਼ਹਿਰੋਂ ਆਉਂਦੇ ਹੋਏ ਲੇਟ ਹੋ ਗਏ। ਘਰ ਜਾਣ ਲਈ ਉਹਨਾਂ ਨੂੰ ਸੰਘਣੇ ਰੁੱਖਾਂ ਤੇ ਟੋਭੇ ਵਾਲੀ ਜਗ੍ਹਾ ਪਾਰ ਕਰਨੀ ਪੈਣੀ ਸੀ, ਜਿਸ ਦੇ ਲਾਗੇ ਹੀ ਇੱਕ ਸ਼ਮਸ਼ਾਨ ਘਾਟ ਬਣਿਆ ਹੋਇਆ ਹੈ। ਇਹ ਉਹੀ ਜਗ੍ਹਾ ਹੈ ਜਿੱਥੇ ਬਿੱਲੇ ਤੇ ਲਾਲੀ ਦੋਵੇਂ ਜਣਿਆਂ ਨੂੰ ਭੂਤਾਂ ਨੇ ਘੇਰ ਲਿਆ ਸੀ। ਤੁਹਾਨੂੰ ਦੱਸ ਦਿਆਂ ਕਿ ਭੂਤਾਂ ਨੂੰ ਇਹ ਗੱਲ ਪਹਿਲਾਂ ਤੋਂ ਹੀ ਪਤਾ ਸੀ ਕਿ ਲਾਲੀ ਸੋਹਣੇ ਸੋਹਣੇ ਗੀਤ ਵੀ ਲਿਖਦਾ ਹੈ ਤੇ ਨਾਲੇ ਬੋਲੀਆਂ ਵੀ ਪਾਉਂਦਾ ਹੈ ਤੇ ਬਿੱਲੇ ਨੂੰ ਨੱਚਣਾ ਵੀ ਆਉਂਦਾ ਹੈ। ਇੱਥੇ ਰਾਤ ਨੂੰ ਕੋਈ ਭੁੱਲ ਭੁਲੇਖੇ ਵੀ ਨਹੀਂ ਆਉਂਦਾ। ਜੇ ਭੁੱਲ ਭੁਲੇਖੇ ਆ ਵੀ ਜਾਵੇ, ਜਾਂ ਤਾਂ ਉਹ ਮਾਰਿਆ ਜਾਂਦਾ ਹੈ ਜਾਂ ਫਿਰ ਉਹ ਪਾਗਲ ਹੋ ਜਾਂਦਾ ਹੈ। ਇਹ ਉਹੀ ਜਗ੍ਹਾ ਹੈ ਦੋਸਤੋ, ਜਿੱਥੇ ਭੂਤਾਂ ਰਾਤ ਨੂੰ ਗਿੱਧਾ ਪਾਉਂਦੀਆਂ ਹਨ। ਇਹ ਉਹ ਟੋਭਾ ਹੈ ਜਿੱਥੇ ਭੂਤਾਂ ਬੰਦੇ ਨੂੰ ਡੁਬੋ ਦਿੰਦੀਆਂ ਹਨ। ਇਹਨਾਂ ਦਰੱਖਤਾਂ ਦੀਆਂ ਟਾਹਣੀਆਂ ਤੇ ਸੈਂਕੜੇ ਭੂਤ ਪ੍ਰੇਤ ਰਾਤ ਨੂੰ ਇਕੱਠੇ ਹੁੰਦੇ ਨੇ। ਮੁੱਕਦੀ ਗੱਲ, ਜਦ ਲਾਲੀ ਤੇ ਬਿੱਲਾ ਇਸ ਜਗ੍ਹਾ ਤੇ ਆਏ ਤਾਂ ਭੂਤਾਂ ਨੇ ਉਹਨਾਂ ਨੂੰ ਘੇਰ ਲਿਆ ਤੇ ਉਸ ਟਾਈਮ ਇਹ ਰਾਸਤੇ ਵੀ ਕੱਚੇ ਹੁੰਦੇ ਸੀ। ਭੂਤਾਂ ਨੇ ਉਹਨਾਂ ਨੂੰ ਬੋਲੀਆਂ ਸੁਣਾਉਣ ਲਈ ਕਿਹਾ ਤੇ ਆਪ ਗਿੱਧਾ ਪਾਉਣ ਲੱਗ ਗਈਆਂ। ਜਦ ਉਹ ਗਿੱਧਾ ਪਾਉਣ ਵਿੱਚ ਮਸਤ ਹੋਈਆਂ ਤਾਂ ਇੱਕ ਨੇਕ ਦਿਲ ਭੂਤ ਨੂੰ ਲਾਲੀ ਤੇ ਬਿੱਲੇ ਤੇ ਤਰਸ ਆ ਗਿਆ ਤੇ ਉਸ ਨੇ ਉਹਨਾਂ ਦੋਵੇਂ ਜਣਿਆਂ ਨੂੰ ਇੱਥੋਂ ਭੱਜ ਜਾਣ ਲਈ ਕਿਹਾ। ਲਾਲੀ ਤੇ ਬਿੱਲਾ ਬੜੀ ਹੁਸ਼ਿਆਰੀ ਨਾਲ ਆਪਣੀਆਂ ਚੱਪਲਾਂ ਹੱਥਾਂ ਵਿੱਚ ਪਾ ਕੇ ਨੰਗੇ ਪੈਰੀਂ ਭੱਜਣ ਲੱਗੇ। ਜਦ ਭੂਤਾਂ ਨੇ ਉਹਨਾਂ ਨੂੰ ਭੱਜਦੇ ਦੇਖਿਆ ਤਾਂ ਉਹਨਾਂ ਨੇ ਪਿੱਛੋਂ ਆਵਾਜ਼ਾਂ ਮਾਰੀਆਂ ਕਿ ਤੁਸੀਂ ਰੁਕ ਜਾਵੋ, ਨਾਲੇ ਆਪਣਾ ਇਨਾਮ ਤਾਂ ਲੈ ਜਾਵੋ। ਬਿੱਲੇ ਤੇ ਲਾਲੀ ਨੇ ਬਿਨਾਂ ਪਿੱਛੇ ਦੇਖੇ ਆਪਦੇ ਮੁਹੱਲੇ ਵਿੱਚ ਵੜ ਕੇ ਹੀ ਸੁੱਖ ਦਾ ਸਾਹ ਲਿਆ ਤੇ ਉਹਨਾਂ ਨੂੰ ਪਾਲਾ ਚੜ੍ਹ ਕੇ ਤੇਜ਼ ਬੁਖਾਰ ਹੋ ਗਿਆ। ਫਿਰ ਕੁਝ ਦਿਨ ਬਾਅਦ ਉਹ ਠੀਕ ਤਾਂ ਹੋ ਗਏ, ਪਰ ਅੱਜ ਵੀ ਬਿੱਲੇ ਤੇ ਲਾਲੀ ਨੂੰ ਇਹ ਗੱਲ ਚੇਤੇ ਕਰਕੇ ਕੰਬਣੀ ਜਿਹੀ ਚੜ੍ਹ ਜਾਂਦੀ ਹੈ। ਦੋਵੇਂ ਜਣੇ ਬਡਰੁੱਖਾਂ ਪਿੰਡ ਵਿੱਚ ਹੀ ਰਹਿ ਕੇ ਆਪਣਾ ਕੰਮ ਕਾਰ ਕਰਦੇ ਹਨ।
ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਵਿੱਚ ਲਿਖੋ ਤੇ ਅੱਗੇ ਤੁਹਾਨੂੰ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਪੇਸ਼ ਕਰਾਂਗੇ, ਸੁਣਾਵਾਂਗੇ।